ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਣੇ ਫਾਰਮ ਦੀ ਵੀ ਪੰਜਵੀਂ ਛੇਵੀਂ ਵੀਡੀਓ। ਅੱਜ ਹੈਗਾ ਛੇਵਾਂ ਦਿਨ ਬਈ, ਇਹਨੂੰ ਛੇ ਦਿਨ ਹੋ ਗਏ ਬਈ ਕੱਟੀ ਨੂੰ। ਦੇਖੋ ਬਈ ਕੱਟੀ ਦੀ ਗਰੋਥ ਦੇਖੋ ਤੁਸੀਂ, ਵਧੀਆ ਹੋ ਰਹੀ ਆ। ਪਹਿਲਾਂ ਵੀ ਉੱਥੇ ਬੰਨੀ ਸੀ ਉੱਧਰੋਂ, ਉੱਥੇ ਰਾਤ ਨੇ ਗੇੜੇ ਖਾ ਕੇ ਗਲ ਘੁੱਟ ਲਿਆ ਸੀਗਾ ਆਪਦਾ, ਤਾਂ ਕਰਕੇ ਅੱਜ ਨਾਲ ਲੱਗ ਗਈ ਸੀ ਉੱਥੇ, ਤਾਂ ਕਰਕੇ ਅੱਜ ਆਪਾਂ ਇੱਥੇ ਬੰਨ੍ਹ ਤੇ ਇੱਥੇ ਵਧੀਆ ਹੁਣ ਪੂਰੀ ਮਸਤੀ ਕਰ ਰਹੀ ਹੈ, ਪੂਰੀ ਵਧੀਆ ਗਰੋਥ ਦੇਖੋ ਬਈ ਕੱਟੀ ਦਾ। ਅੱਜ ਆਪਣਾ ਛੇਵਾਂ ਦਿਨ ਦੇਖੋ ਬਈ। ਖੜ ਜਾ, ਆ ਲੈ ਗੁੜ ਜਾ ਖਵਾ ਦਿੰਦਾ ਹਨਾ ਇਹਨੂੰ। ਹੋਰ ਆ ਲੈ ਖਾ ਲਾ ਖਾ ਲਾ ਖਾ ਲਾ ਖਾ ਲਾ ਬਾਈ। ਇਹਨੂੰ ਗੁੜ ਜਾ ਥੱਲੇ ਨਾ ਕੱਢ, ਖੜ ਜਾ। ਆਹ ਕੱਢਤਾ ਥੱਲੇ, ਆਹ ਗੁੜ ਦਿੱਤਾ ਬਈ ਅੱਜ ਇਹਨੂੰ। ਚਲ ਨਾ ਨਾ ਇਹਦਾ ਪੇਟ ਵਧੀਆ ਸਾਫ਼ ਹੋ ਜਾਊਗਾ ਬਾਈ। ਉਹਦਾ ਦੁੱਧ ਵੀ ਹੁਣ ਵਧੀਆ ਪੀਣ ਲੱਗ ਗਏ ਇਹ। ਇਹ ਗੁੜ ਦੇਣਾ ਵੀ ਬਾਈ ਜ਼ਰੂਰੀ ਆ ਬਈ। ਬਸ ਹੁਣ ਇਹਦੇ ਦਸ ਦਿਨਾਂ ਨੂੰ ਬਈ ਆਪਾਂ ਟੀਕਾ ਲਵਾ ਦਾਂਗੇ, ਡੀਵਰਮਿੰਗ ਕਰਾ ਦਾਂਗੇ। ਬਸ ਇੱਕ ਦੋ ਦਿਨਾਂ ਨੂੰ ਹੁਣ ਹੁਣ ਤੂੜੀ ਧਰਨ ਲੱਗ ਜਾਂਗੇ। ਮਾੜਾ ਮੋਟਾ ਮੂੰਹ ਜਿਹਾ ਤਾਂ ਮਾਰਨ ਲੱਗ ਗਈ ਇਹ। ਨਾਲੇ ਇਹਨੂੰ ਤੂੜੀ ਨਾਲ ਕਾਰਗਿਲ ਦੀ ਕਾਫ ਸਟਾਰਟਰ ਫੀਡ ਲਿਆਵਾਂਗੇ, ਉਹ ਪਾਇਆ ਕਰਾਂਗੇ ਬਈ। ਅੱਜ ਆ ਬਈ ਇਹਨੂੰ ਛੇਵਾਂ ਦਿਨ ਦੇਖੋ, ਛੇ ਦਿਨ ਹੀ ਕੱਟੀ ਦੀ ਗਰੋਥ ਦੇਖੋ ਤੁਸੀਂ ਕਿੱਡੀ ਵਧੀਆ ਹੋਈ ਹੈ। ਦੇਖੋ ਬਈ, ਦੇਖੋ ਬਈ ਗਰੋਥ ਦੇਖੋ ਤੁਸੀਂ ਕੱਟੀ ਦੀ। ਅੱਜ ਛੇਵਾਂ ਦਿਨ ਹੈ ਕੱਟੀ ਨੂੰ।